ਮੈਂ ਬਾਈ ਸਾਹਿਬ ਨੂੰ ਦੱਸਦਾ ਵੀ ਮੈਂ ਜੇ ਡੀਐਸਪੀ ਚ ਪੜ੍ਹਿਆ ਹੋਇਆ, ਮੇਰੇ ਟੀਚਰ ਦੇ ਮੈਂ ਸਾਰਾ ਸਮਾਨ ਚੀਜ਼ ਦੱਸਣ ਲਈ ਆ।
ਥੋੜਾ ਜਿਹਾ ਦੇਖਿਓ ਇੱਧਰ ਸਰ। ਓਕੇ, ਠੀਕ ਹੈ ਜੀ।
Thank you so much, all of you.
I am part of Pakistan Medical School ਅਸੀਂ ਹਰ ਸਾਲ
आप आए तो श्रीमान, कुछ यूं लगा जैसे हमारी जख्मों को दवा मिल गई, जैसे हमारे जख्मों को दवा मिल गई।
ਪਰ ਆਪਾਂ ਨੇ ਇਹ ਨਹੀਂ ਕਰਨਾ, ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ। ਜਿਵੇਂ ਹੁਣ ਤੁਸੀਂ ਸਿਲਾਈ ਦਾ ਮੇਰੇ ਲਈ ਥੋੜੀ ਮੁਸ਼ਕਿਲ ਹੋਣੀ ਸੀ। ਜੇ ਤੁਸੀਂ ਅੱਛੀ ਪੜ੍ਹਾਈ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਕੋਈ ਵੀ ਕੰਮ ਕਰੋ, ਹੁਣ ਜਿਵੇਂ ਤੁਹਾਨੂੰ ਸਕਤਾ ਤੇ ਇੰਡੀਅਨ ਗਵਰਨਮੈਂਟ, ਮੈਂ ਪੰਜਾਬੀ ਮੀਡੀਅਮ 'ਚ ਪੜ੍ਹਿਆ, ਬਿਲਕੁਲ ਬਿਲਕੁਲ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ, ਪੰਜਾਬੀ ਮੀਡੀਅਮ 'ਚ ਪੜ੍ਹਿਆ। ਜਦੋਂ ਪੜ੍ਹਨਾ ਸ਼ੁਰੂ ਕੀਤਾ, ਉਦੋਂ ਪੜ੍ਹਾਈ ਕਰਨੀ ਸ਼ੁਰੂ ਕਰਤੀ। ਤੇ ਮੈਂ ਤੁਹਾਨੂੰ ਤਾਂ ਸੁਣਾ ਰਿਹਾ, ਭੈਣ ਮੇਰੀ ਜ਼ਿਆਦਾ ਮੇਰੀ ਸੁਣਦਾ। ਅੱਜ ਕੱਲ੍ਹ ਦੀਆਂ ਸਭ ਤੋਂ ਸ਼ਾਈਨਿੰਗ ਸਟਾਰਸ ਨੇ। ਤੁਸੀਂ ਮੰਨੋਗੇ, ਪੰਜਾਬ ਦੇ ਵਿੱਚ ਕੁੜੀਆਂ ਦੀ ਰੇਸ਼ੋ ਥੋੜ੍ਹੀ ਜਿਹੀ ਘੱਟ ਗਈ ਹੈ। ਮੈਨੂੰ ਐਗਜ਼ੈਕਟ ਫਿਗਰ ਤਾਂ ਨਹੀਂ ਪਤਾ, ਉਹ ਟੀਚਰ ਸਾਹਿਬਾਨ ਨੂੰ ਜ਼ਿਆਦਾ ਪਤਾ ਹੁੰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਹਮੇਸ਼ਾ ਮੈਸੇਜ ਦਿੰਦਾ ਹੁੰਦਾ, ਕੋਈ ਵੀ ਮੇਰੇ ਕੋਲ ਕੁੜੀ ਦਾ ਜਾਂ ਕਿਸੇ ਲੇਡੀਜ਼ ਦਾ ਕੋਈ ਲੜਾਈ ਝਗੜੇ ਦਾ ਕੇਸ ਆਉਂਦਾ, ਮੈਂ ਹਮੇਸ਼ਾ ਹੀ ਦਈਦਾ ਵੀ ਸੈਲਫ ਇੰਡੀਪੈਂਡੈਂਟ ਰਹਿਣਾ ਆਪਾਂ ਨੇ। ਔਰ ਇਹ ਬਹੁਤ ਸੌਖੀ ਜਿਹੀ ਚੀਜ਼ ਹੈ। ਜਿਸ ਦਿਨ ਤੁਸੀਂ ਕੋਈ ਚੀਜ਼ ਨੂੰ ਸੋਚ ਲਓਗੇ, ਉਦੋਂ ਹੀ ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਣੇ ਗੋਲਸ ਬਣਾਓ ਵੀ ਤੁਹਾਡਾ ਗੋਲ ਕੀ ਹੈ।
ਰੈਨੋਵੇਸ਼ਨ ਸ਼ੁਰੂ ਕੀਤੀ ਤੇ ਮੈਂ ਤੇ ਗਗਨ ਜੀ ਇੱਥੇ ਰੈਗੂਲਰਲੀ ਆਉਂਦੇ ਸੀਗੇ। ਸੋ ਇੱਕ ਮਜ਼ਦੂਰ ਨੇ ਗਗਨ ਜੀ ਨੂੰ ਕਿਹਾ ਕਿ ਭਾਜੀ, ਸਾਨੂੰ ਪਤਾ ਚੱਲਿਆ ਵੀ ਤੁਸੀਂ ਕੋਈ ਗਰੀਬਾਂ ਵਾਸਤੇ ਕੋਰਸ ਨਹੀਂ ਸ਼ੁਰੂ ਕਰ ਸਕਦੇ, ਵੀ ਸਾਡੇ ਬੱਚੇ ਤੇ 2-2 ਸਾਲ, 1-1 ਸਾਲ ਦੀ ਫੀਸ ਨਹੀਂ ਅਫੋਰਡ ਕਰ ਸਕਦੇ। ਸੋ ਇਹਨਾਂ ਦੇ ਮਨ ਨੂੰ ਬੜੀ ਗੱਲ ਲੱਗੀ ਉਹ। ਇਹ ਮੈਨੂੰ ਕਹਿੰਦੇ, ਜਗਦੀਪ ਜੀ, ਆਪਾਂ ਕੋਈ ਨਾ ਕੋਈ ਐਸੀ
ਕੌਸ਼ਲ ਜੀ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। DSP ਸ਼੍ਰੀ ਰਾਹੁਲ ਕੌਸ਼ਲ ਜੀ, son of late Shri Raghbir Kaushal ਜੀ, ਪਟਿਆਲਾ ਤੋਂ ਬਿਲੋਂਗ ਕਰਦੇ ਹਨ। ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 1999 ਦੇ ਵਿੱਚ As ASC ASI, assistant sub inspector join ਕਰਕੇ ਸ਼ੁਰੂਆਤ ਕੀਤੀ ਸੀ। ਮੌਜੂਦਾ ਸਮੇਂ ਵਿੱਚ ਇਹ DSP Bhawanigarh ਵਜੋਂ ਸੇਵਾਵਾਂ ਨਿਭਾ ਰਹੇ ਹਨ। DSP ਹੋਣ ਦੇ ਨਾਲ ਨਾਲ ਕੌਸ਼ਲ ਸਾਹਿਬ ਇੱਕ ਬਹੁਤ ਚੰਗੇ ਪਲੇਅਰ ਵੀ ਰਹੇ ਹਨ।
ਟੁੱਟ ਜਾਂਦਾ ਜਦੋਂ ਬੰਦਾ ਇਹ ਗੱਲ ਕਰਦਾ ਹੁੰਦਾ। ਤੁਹਾਨੂੰ ਦੇਖ ਕੇ ਮੈਨੂੰ ਬੜਾ ਜੋਸ਼ ਆਉਂਦਾ ਵੀ ਯਾਰ ਬੱਚੇ ਨੇ, ਇਹਨਾਂ ਨਾਲ ਆਪਾਂ ਸਹੀ ਗੱਲ ਕਰੀਏ। ਤੋ ਪੜ੍ਹਾਈ ਵੀ ਜ਼ਰੂਰੀ ਹੈ, ਖੇਡਾਂ ਵੀ ਜ਼ਰੂਰੀ ਹੈ। ਜਿਸ ਪਾਰਟ 'ਚ ਤੁਹਾਡੀ ਕਾਬਲੀਅਤ ਬਣਦੀ ਹੈ, ਉਹਨੂੰ ਉੱਪਰ ਲੈ ਕੇ ਜਾਓ। ਤੁਹਾਡੇ 'ਚ ਕੋਈ ਵੀ ਤੁਹਾਨੂੰ ਕੰਮ ਆਉਂਦਾ ਹੈ, ਚਾਹੇ ਤੁਹਾਨੂੰ ਸਿਲਾਈ ਆਉਂਦੀ ਹੈ, ਕੰਪਿਊਟਰ ਆਉਂਦਾ ਹੈ, ਮੈਂ ਕਹਿੰਦਾ ਕੁਛ ਵੀ ਆਉਂਦਾ, ਉਹ 'ਚ ਇੰਨੇ ਐਕਸਪਰਟ ਹੋ ਵੀ ਤੁਹਾਡੇ ਬਰਾਬਰ ਕੋਈ ਬੰਦਾ ਨਾ ਹੋਵੇ, ਜੇ ਤੁਸੀਂ ਕਾਮਯਾਬ ਹੋਣਾ। ਜ਼ਰੂਰੀ ਨਹੀਂ ਪੜ੍ਹਨ ਵਾਲੇ ਬੱਚੇ ਕਾਮਯਾਬ ਹੁੰਦੇ ਆ। ਮੈਂ ਤੁਹਾਨੂੰ ਦੱਸਤਾ ਵੀ ਮੈਂ ਪੜ੍ਹਾਈ 'ਚ ਠੀਕ ਠਾਕ ਹੀ ਸੀਗਾ, ਠੀਕ ਹੈ, ਫੇਲ ਨਹੀਂ ਹੁੰਦਾ ਸੀ। ਹੌਲੀ ਹੌਲੀ ਕਰਕੇ 33-40% ਨੌਲੇਜ ਵੱਧ ਜਾਂਦੀ ਹੈ। ਨੌਲੇਜ ਤੋਂ ਅੱਗੇ ਜਾ ਕੇ ਫਿਰ ਉਹਦੀ ਐਕਟੀਵਿਟੀਜ਼ ਚੇਂਜ ਹੋ ਜਾਂਦੀਆਂ ਨੇ ਤੇ ਬੰਦਾ ਕਾਮਯਾਬ ਹੋ ਜਾਂਦਾ। ਮੈਂ ਬਹੁਤ ਐਵਰੇਜ ਸਟੂਡੈਂਟ ਹੁੰਦਾ ਸੀ ਜਦੋਂ ਮੈਂ ਪੜ੍ਹਾਈ ਸ਼ੁਰੂ ਕੀਤੀ, but I was very good in gymnastic. ਮੈਂ ਗੇਮ ਬਹੁਤ ਕੀਤੀ, 8-8 9-9 ਘੰਟੇ ਪ੍ਰੈਕਟਿਸ ਕਰਦਾ ਸੀਗਾ। ਮੇਰੇ ਫਾਦਰ ਬੜਾ ਮਤਲਬ ਮੇਰੇ ਤੇ ਜ਼ੋਰ ਦਿੰਦੇ ਹੁੰਦੇ ਸੀਗੇ, ਬਹੁਤ ਅੱਛਾ ਤੂੰ। ਪੜ੍ਹਾਈ 'ਚ ਮੈਂ ਐਵਰੇਜ ਸਟੂਡੈਂਟ ਰਿਹਾ, ਲੇਕਿਨ ਜਦੋਂ ਮੈਂ ਗੇਮ ਛੱਡ ਕੇ ਪੜ੍ਹਾਈ ਕਰਨੀ ਸ਼ੁਰੂ ਕੀਤੀ ਤਾਂ ਫਿਰ ਮੈਂ ਪੜ੍ਹਾਈ ਵੀ ਕਰ ਲਈ। ਮੈਂ BCom ਵੀ ਕੀਤੀ, LLB ਵੀ ਕੀਤੀ।
ਚੰਡੀਗੜ੍ਹ ਸਟੱਡੀ ਵਾਸਤੇ। ਉਸ ਤੋਂ ਬਾਅਦ ਇੱਥੇ ਵੈਂਚਰ ਸ਼ੁਰੂ ਕੀਤੀ। ਉਸ ਤੋਂ ਬਾਅਦ ਤਕਰੀਬਨ 2009 ਚ ਮੈਂ ਇੱਥੋਂ ਕੈਨੇਡਾ ਚਲਿਆ ਗਿਆ ਸੀ, ਵੈਂਕੂਵਰ ਦੇ ਵਿੱਚ ਰਹਿ ਰਹੇ ਹਾਂ, ਪਰ ਇਸ ਸੰਸਥਾ ਨਾਲ ਜੁੜੇ ਹੋਏ ਹਾਂ। ਇੱਕ ਤਰ੍ਹਾਂ ਦੀਆਂ ਰੂਟਸ ਅਸੀਂ ਇੱਥੇ ਰੱਖੀਆਂ ਹੋਈਆਂ ਨੇ ਆਪਣੀਆਂ, ਵੀ ਰੂਟਸ ਨੂੰ ਨਾ ਛੱਡੀਏ। ਉਸ ਤੋਂ ਇਲਾਵਾ, ਟੈਕਨੀਕਲ ਐਜੂਕੇਸ਼ਨ ਤੋਂ ਇਲਾਵਾ ਜਿਹੜੀਆਂ ਵੀ ਗਵਰਨਮੈਂਟ ਦੀਆਂ ਸਕੀਮਾਂ ਨੇ, ਅਸੀਂ ਉਹ ਕੋਸ਼ਿਸ਼ ਕਰਦੇ ਇੱਥੇ ਲੈ ਕੇ ਆਉਣ ਦੀਆਂ, ਸੋ that ਵੱਧ ਤੋਂ ਵੱਧ ਬੱਚਿਆਂ ਨੂੰ ਬੈਨੀਫਿਟ ਹੋਵੇ। ਇਸ ਤਰ੍ਹਾਂ ਦਾ ਕੋਈ ਖੁਸ਼ੀ ਹੋਈ। ਇਹ ਜੋ ਸੰਸਥਾ ਹੈ ਸਰ, ਇਹ ਤਕਰੀਬਨ 26 ਸਾਲ ਪੁਰਾਣੀ ਹੈਗੀ ਹੈ। ਮੇਰੇ ਫਾਦਰ ਸ਼੍ਰੀ ਰਾਜ ਕ੍ਰਿਸ਼ਨ ਸ਼ਰਮਾ, ਮਤਲਬ ਕਿ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਸੀ। ਇਸ ਟੈਕਨੀਕਲ ਐਜੂਕੇਸ਼ਨ ਦਾ ਮਤਲਬ ਕਿ ਇਸ ਏਰੀਆ ਦੇ ਵਿੱਚ ਪਹਿਲਾਂ ਕੁਛ ਇਸ ਤਰ੍ਹਾਂ ਦਾ ਹੈ ਨਹੀਂ ਸੀ, ਫਿਰ ਅਸੀਂ ਸ਼ੁਰੂ ਕਰਵਾਈ ਹੈ। ਮੈਂ ਸਰ ਕਾਕੜਾ ਮੇਰਾ ਪਿੰਡ ਹੈਗਾ ਤੇ ਸਾਹਮਣੇ ਸਕੂਲ 'ਚ ਮੈਂ ਪੜ੍ਹਿਆ ਹੈਗਾ, ਜਿਹੜਾ ਸਰਕਾਰੀ ਸਕੂਲ ਹੈਗਾ ਤੇ
ਇੰਟਰਨੈਸ਼ਨਲ ਲੈਵਲ ਦਾ ਗੋਲਡ ਮੈਡਲਿਸਟ ਵੀ ਹਾਸਲ ਕੀਤਾ ਹੈ। DSP ਸ਼੍ਰੀ ਰਾਹੁਲ ਕੌਸ਼ਲ ਜੀ ਬੜੇ ਨਿੱਘੇ ਸੁਭਾਅ ਦੇ ਮਾਲਕ ਹਨ, ਸਾਰਿਆਂ ਨਾਲ ਬੜੇ ਪਿਆਰ ਨਾਲ ਮਿਲਦੇ ਹਨ। ਕੌਸ਼ਲ ਸਾਹਿਬ, ਤੁਹਾਡੀ ਹਾਜ਼ਰੀ ਸਾਡੇ ਲਈ ਪ੍ਰੇਰਣਾ ਦਾ ਸਰੋਤ ਹੈ। ਤੁਸੀਂ ਸਿਰਫ ਕਾਨੂੰਨ ਦੀ ਰੱਖਿਆ ਹੀ ਨਹੀਂ ਕਰਦੇ, ਸਗੋਂ ਨੌਜਵਾਨਾਂ ਨੂੰ ਚੰਗੇ ਰਾਹ ਤੇ ਤੁਰਨ ਲਈ ਹਮੇਸ਼ਾ ਉਤਸ਼ਾਹਿਤ ਵੀ ਕਰਦੇ ਹੋ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ
ਨੇ ਵੀ ਸਾਡਾ ਸਹਿਯੋਗ ਜਿਹੜਾ ਤੁਹਾਨੂੰ ਰਹੇਗਾ, ਤੁਹਾਡੇ ਸੈਲਫ ਹੈਲਪ ਗਰੁੱਪ ਬਣਾਉਣ 'ਚ, ਤੁਹਾਨੂੰ ਬੈਂਕ ਤੱਕ ਅਪਰੋਚ ਕਰਾਉਣ ਦੇ ਵਿੱਚ, ਤੁਹਾਨੂੰ ਬੈਂਕ ਤੋਂ ਲੋਨ ਲੈ ਕੇ ਦੇਣ ਦੇ ਵਿੱਚ, ਤੁਹਾਨੂੰ ਉਹਦੇ ਵਿੱਚ ਸੈਟਲ ਕਰਨ ਦੇ ਵਿੱਚ ਵੀ ਸਾਡਾ ਸਹਿਯੋਗ ਜਿਹੜਾ ਉਹ ਪੂਰਾ ਰਹੇਗਾ। ਸੋ ਕੋਸ਼ਿਸ਼ ਜਿਹੜੀ ਹੈ ਉਹ ਤੁਸੀਂ ਕਰਨੀ ਹੈਗੀ ਹੈ, ਸਹਾਇਤਾ ਜਿਹੜੀ ਹੈ ਉਹ ਅਸੀਂ ਤੁਹਾਡੀ ਕਰਨੀ ਹੈ।
ਬਾਂਹ ਸਾਡੀ ਤੁਸੀਂ ਫੜਨੀ ਹੈ, ਤੁਹਾਨੂੰ ਫੜ ਕੇ ਅੱਗੇ ਤੱਕ ਲੈ ਕੇ ਜਾਣਾ ਜਿਹੜਾ ਵਾ, ਉਹ ਸਾਡਾ ਕੰਮ ਹੈਗਾ ਵਾ। ਸੋ ਮੈਂ ਇੱਕ ਵਾਰੀ ਰਾਹੁਲ ਜੀ ਫਿਰ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਆਪਣੇ ਬਹੁਮੁੱਲੇ ਸਮੇਂ ਚੋਂ ਟਾਈਮ ਕੱਢਿਆ। ਔਰ ਸੰਸਥਾ ਦੇ ਚੇਅਰਮੈਨ ਗਗਨਦੀਪ ਸ਼ਰਮਾ ਜੀ, ਸਾਡੇ ਪ੍ਰਿੰਸੀਪਲ ਬਲਵਿੰਦਰ ਸਿੰਘ ਜੀ, ਮੀਡੀਆ ਔਰ ਪ੍ਰੈਸ ਤੋਂ ਆਏ ਹੋਏ ਸਾਡੇ ਦੋਸਤ, ਪਿਆਰੇ ਬੱਚਿਓ, ਬੜੀ ਖੁਸ਼ੀ ਹੈ ਕਿ ਅੱਜ ਤੁਹਾਡਾ 6 ਮਹੀਨਿਆਂ ਦਾ ਜਿਹੜਾ ਕੋਰਸ ਹੈ, ਉਹ ਖਤਮ ਕਰਨ ਤੋਂ ਬਾਅਦ ਤੁਹਾਨੂੰ ਜਿਹੜੀਆਂ ਸਿਲਾਈ ਮਸ਼ੀਨਾਂ ਔਰ ਜਿਹੜੀ ਸਰਟੀਫਿਕੇਸ਼ਨ ਹੈ, ਉਹ ਦਿੱਤੀ ਜਾ ਰਹੀ ਹੈ। ਔਰ ਮੈਂ ਰਾਹੁਲ ਜੀ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂ ਕਿਵੇਂ ਇਹਨਾਂ ਕੋਰਸਸ ਦੀ ਸ਼ੁਰੂਆਤ ਹੋਈ। ਸਾਡੇ ਜਿਹੜੇ ਕੋਰਸਸ ਨੇ, ਇਹ 2 ਸਾਲ ਦੇ।
ਮੇਰਾ ਨਾਮ ਗਗਨਦੀਪ ਸ਼ਰਮਾ ਜੀ। ਲਈ ਅਸੀਂ ਇੱਕ ਨਵੇਂ ਕੋਰਸਿਸ ਸਟਾਰਟ ਕੀਤੇ ਨੇ ਜੋ ਸ਼ਾਰਟ ਡਿਊਰੇਸ਼ਨ ਦੇ ਨੇ, 6-6 ਮਹੀਨੇ ਦੇ ਕੋਰਸ ਹੈਗੇ ਨੇ। ਇਹ ਸੋਸਵਾ ਇੱਕ ਸੰਸਥਾ ਹੈਗੀ ਹੈ ਚੰਡੀਗੜ੍ਹ, ਇਹ ਉਹਨਾਂ ਵੱਲੋਂ ਸਪਾਂਸਰਡ ਹੈਗੇ ਨੇ। ਅਸੀਂ ਉਹ ਕੋਰਸ ਦਾ ਪਹਿਲਾ ਬੈਚ ਅੱਜ ਪੂਰਾ ਕੀਤਾ ਹੈ। ਉਹਦੇ ਬੈਚ ਦੇ ਵਿੱਚ 25-25 ਸਟੂਡੈਂਟਸ ਦੇ ਦੋ ਅਸੀਂ ਕੋਰਸਿਸ ਕਰਵਾਏ ਨੇ। ਇੱਕ ਕਟਿੰਗ ਟੇਲਰਿੰਗ ਦਾ ਹੈਗਾ ਸੀ, ਇੱਕ ਕੰਪਿਊਟਰਸ ਦਾ ਸੀ। ਕਟਿੰਗ ਟੇਲਰਿੰਗ ਦਾ ਜਿੰਨੇ ਬੱਚਿਆਂ ਨੇ ਸਕਸੈਸਫੁਲ, ਸਾਰਿਆਂ ਨੇ ਆਲਮੋਸਟ ਸਕਸੈਸਫੁਲੀ ਕੰਪਲੀਟ ਕੀਤਾ ਹੈ। ਉਹਨਾਂ ਨੂੰ ਸਿਲਾਈ ਮਸ਼ੀਨਾਂ ਅਸੀਂ ਫ੍ਰੀ ਵੰਡੀਆਂ ਹੈਗੀਆਂ, ਜਿਹੜੀਆਂ ਗੌਰਮੈਂਟ ਵੱਲੋਂ ਸਾਨੂੰ ਸਪਾਂਸਰਡ ਸੀ।
ਕਿੰਨੀਆਂ ਵੰਡੀਆਂ ਗਈਆਂ ਨੇ ਸਿਲਾਈ ਮਸ਼ੀਨਾਂ ਜੀ?
ਅੱਜ ਅਸੀਂ 23, 23, 25 ਦਾ ਬੈਚ ਸੀ, 23 ਬੱਚਿਆਂ ਨੂੰ ਸਿਲਾਈ ਮਸ਼ੀਨਾਂ ਮਿਲੀਆਂ ਨੇ।
ਤੇ
ਜੇ ਕੰਪਿਊਟਰ ਕਾਰਡ ਵੀ ਕਿੰਨੇ ਬੱਚਿਆਂ ਨੂੰ ਦਿੱਤੇ ਗਏ ਨੇ ਅੱਜ?
ਕੰਪਿਊਟਰ ਕਾਰਡ 25 ਦੇ 25 ਬੱਚਿਆਂ ਨੂੰ ਦਿੱਤੇ ਗਏ ਨੇ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਕੋਰਸ ਨਵੇਂ ਲੈ ਕੇ ਆ ਰਹੇ ਹੋ ਤੁਸੀਂ ਉਰੇ?
ਅਸੀਂ ਇਸ ਤੋਂ ਇਲਾਵਾ ਬਿਊਟੀਸ਼ੀਅਨ ਦਾ ਕੋਰਸ ਮਤਲਬ ਕਿ ਨੈਕਸਟ ਈਅਰ ਤੋਂ ਸ਼ੁਰੂ ਕਰਾਂਗੇ, ਕਿਉਂਕਿ ਸੋਸਵਾ ਜੋ ਹੈ ਇਹ ਇੱਕ ਸਾਲ, ਕਿਉਂਕਿ ਅਸੀਂ ਨਵੀਂ ਸ਼ੁਰੂਆਤ ਕੀਤੀ ਹੈ ਇਸ ਏਰੀਆ ਦੇ ਵਿੱਚ ਵੀ ਬੱਚੇ ਸਵੈ ਰੁਜ਼ਗਾਰ 'ਚ ਚਲੇ ਜਾਣ। ਤੇ ਉਹਦੇ 'ਚ ਕੀ ਹੈਗਾ ਵੀ ਪਹਿਲੇ ਸਾਲ ਉਹ ਦੋ ਹੀ ਕੋਰਸਿਸ ਦਿੰਦੇ ਆ, ਅਗਲੇ ਸਾਲ ਤੋਂ ਅਸੀਂ ਐਲੀਜੀਬਲ ਹੋ ਜਾਵਾਂਗੇ ਤਿੰਨ ਜਾਂ ਚਾਰ ਕੋਰਸਿਸ ਲਈ। ਫਿਰ ਉਹਦੇ ਲਈ ਬਿਊਟੀਸ਼ੀਅਨ ਦਾ ਜਿਹੜਾ ਕੋਰਸ ਹੈ, ਉਹ ਅਸੀਂ ਆਲਰੇਡੀ ਉਹਨਾਂ ਤੋਂ ਅਪਰੂਵ ਕਰਵਾ ਲਿਆ ਜੀ।
ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਦੇਖੋ ਜੀ, ਬੇਰੁਜ਼ਗਾਰੀ ਤਾਂ ਆਪਣੇ ਮਨ 'ਚ ਹੈ, ਠੀਕ ਹੈ। ਜੇ ਆਪਾਂ ਇੱਕ ਅੱਛੀ ਐਜੂਕੇਸ਼ਨ ਲਵਾਂਗੇ, ਟੈਕਨੀਕਲ ਐਜੂਕੇਸ਼ਨ ਦੇ ਅੱਜ ਕੱਲ੍ਹ ਜਿਸ ਤਰ੍ਹਾਂ ਸਾਡੇ ਜਿਹੜੀ ਸੰਸਥਾ ਹੈ, ਆਲਰੇਡੀ 28 ਸਾਲਾਂ ਤੋਂ ਅਸੀਂ ਦੇ ਰਹੇ ਹੈਗੇ ਹਾਂ, ਛੋਟੇ ਛੋਟੇ ਕੋਰਸਿਸ ਕਰਕੇ ਵੀ ਬੜੇ ਵੱਡੇ ਵੱਡੇ ਰਿਜ਼ਲਟਸ ਹੈਗੇ ਨੇ। ਜੇ ਬੱਚੇ ਥੋੜ੍ਹੀ ਸਮਝਦਾਰੀ ਨਾਲ ਚੱਲਣ, ਛੋਟਾ ਕੋਰਸ ਕਰਕੇ ਜੌਬ ਜਾਂ ਆਪਣਾ ਕੰਮ। ਅਸੀਂ ਜਿੰਨੇ ਬੱਚਿਆਂ ਨੂੰ ਹੁਣ ਟ੍ਰੇਨ ਕੀਤਾ ਸਿਲਾਈ ਕਢਾਈ ਦੇ ਵਿੱਚ, ਸਾਰਿਆਂ ਨੂੰ ਮੋਟੀਵੇਟ ਕੀਤਾ ਵੀ ਆਪਣੇ ਬੁਟੀਕ ਸ਼ੁਰੂ ਕਰੋ। ਕੁਝ ਬੱਚੇ ਸਾਡੇ ਨਾਲ ਮਿਲ ਕੇ ਇੱਥੇ ਵੀ ਕੰਮ ਸ਼ੁਰੂ ਕਰ ਰਹੇ ਨੇ। ਅਸੀਂ ਚਾਰ ਦਾ ਇੱਕ ਗਰੁੱਪ ਬਣਾ ਕੇ ਉਹਨਾਂ ਨੂੰ ਇੱਕ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਬਣਾ ਕੇ ਦੇ ਰਹੇ ਹਾਂ, ਸੋ that ਉਹ ਇਹਨਾਂ ਬੱਚਿਆਂ ਨੂੰ ਗੌਰਮੈਂਟ ਵੱਲੋਂ ਲੋਨ ਵੀ ਮਿਲ ਜਾਏਗਾ।
ਜਿਹੜਾ ਲੋਨ ਮਿਲਣਾ ਸਰ, ਉਹ ਕਿੰਨੇ ਦਾ ਮਿਲਣਾ ਜੀ?
ਲੋਨ 50,000 ਦਾ ਲੋਨ ਪਰ ਪਰਸਨ ਹੈ, ਜੋ ਚਾਰ ਦਾ ਗਰੁੱਪ ਬਣਾ ਕੇ ਅਸੀਂ ਇੱਕ ਪਾਇਲਟ ਪ੍ਰੋਜੈਕਟ ਉਹਨਾਂ ਨੂੰ ਦਿੰਦੇ ਹੈਗੇ ਆ। ਪਲੱਸ ਉਹਦੇ 'ਚ ਮੇਰੇ ਖਿਆਲ ਨਾਲ ਕੁਝ ਸਬਸਿਡੀ ਵੀ ਹੈ, ਗੌਰਮੈਂਟ ਉਹਦੇ ਨਾਲ ਵੀ ਸਬਸਿਡਾਈਜ਼ਡ ਲੋਨ ਹੈਗਾ ਇਹ। ਮੈਸੇਜ ਤਾਂ ਮੈਂ ਇਹੀ ਦਊਂਗਾ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਮੈਕਸਿਮਮ ਆਪਣੀ ਸਟੱਡੀ ਵੱਲ ਧਿਆਨ ਦੇਣਾ ਚਾਹੀਦਾ। ਇੱਕ ਦੌਰ ਸੀ ਜਦੋਂ ਲੋਕ ਕਹਿੰਦੇ ਸੀ ਚਲੋ ਸਰਟੀਫਿਕੇਟ ਮਿਲ ਜੇ, ਆਪਾਂ ਸਾਰੇ ਉਸ ਦੌਰ ਚੋਂ ਨਿਕਲੇ ਹਾਂ। ਬਟ ਹੁਣ ਇਹ ਵੀ ਜਿਹੜੀ ਐਜੂਕੇਸ਼ਨ ਆਪਾਂ ਲੈ ਰਹੇ ਹਾਂ, ਇਹਨੂੰ ਪ੍ਰੋਪਰ ਲਈਏ ਔਰ ਉਹਨੂੰ ਪ੍ਰੋਪਰ ਯੂਟਿਲਾਈਜ਼ ਕਰੀਏ ਔਰ ਉਸੇ ਲਾਈਨ ਦੇ ਵਿੱਚ ਆਪਣਾ ਅੱਗੇ ਜੌਬ ਜਾਂ ਆਪਣਾ ਖੁਦ ਦਾ ਕੰਮ ਸ਼ੁਰੂ ਕਰੀਏ।
ਸ਼ਰਮਾ ਜੀ, ਇੱਕ ਤੁਹਾਡੇ ਜਿਹੜੇ ਫੋਰਨ ਦੇ ਵਿੱਚ ਬੱਚੇ ਜਾਂਦੇ ਨੇ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਜਾਂਦੇ ਨੇ, ਇਹ ਜਿਹੜੇ ਕੋਰਸ ਨੇ ਉੱਥੇ ਜਾ ਕੇ ਵੀ ਮਤਲਬ ਕਿ ਬੱਚਿਆਂ ਦੇ ਕੰਮ ਆਉਂਦੇ ਨੇ ਜਾਂ?
ਹਾਂਜੀ। ਹਾਂਜੀ, ਬਿਲਕੁਲ ਕੰਮ ਆਉਂਦੇ ਨੇ ਜੀ। ਇਹ ITI ਜੋ ਹੈ, ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ, ਜੋ ਕੋਰਸਿਸ ਇਹ ਰਨ ਹੋ ਰਹੇ ਹੈਗੇ ਨੇ, ਇਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਸਟੇਟ ਲੈਵਲ 'ਤੇ ਇਹਨਾਂ ਦੀ ਅਪਰੂਵਲ ਹੁੰਦੀ ਹੈ, SCVT ਕਹਿ ਦਿੰਦੇ ਨੇ ਉਹਨੂੰ। ਇੱਕ ਉਸ ਤੋਂ ਹੁੰਦੀ ਹੈ ਸਟੇਟ ਆਪਣਾ ਨੈਸ਼ਨਲ ਲੈਵਲ 'ਤੇ NCVT। ਆਪਣੀ ITI ਜੋ ਹੈ NCVT ਤੋਂ ਅਪਰੂਵਡ ਹੈ ਔਰ ਗੌਰਮੈਂਟ ਆਫ ਇੰਡੀਆ ਤੋਂ ਜੋ ਸਰਟੀਫਿਕੇਟ ਮਿਲਦਾ ਹੈ, ਇਹ ਪੂਰੇ ਵਰਲਡ ਦੇ ਵਿੱਚ ਵੈਲਿਡ ਹੈ। ਇੱਥੋਂ ਮੰਨ ਲਓ ਕੋਈ ਇਲੈਕਟ੍ਰੀਸ਼ੀਅਨ ਦਾ ਕੋਰਸ ਕਰਕੇ ਫੋਰਨ ਕਿਸੇ ਵੀ ਕੰਟਰੀ ਚਲਿਆ ਗਿਆ, ਉਸ ਕੰਟਰੀ ਦੇ ਵਿੱਚ ਉਹਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈ, ਬਟ ਉੱਥੋਂ ਦੇ ਟੈਸਟ ਕਲੀਅਰ ਕਰਨੇ ਪੈਣਗੇ ਉਹਨਾਂ ਨੂੰ। ਕੁਝ ਕੰਟਰੀਜ਼ ਦੇ ਵਿੱਚ ਰੈੱਡ ਸੀਲ ਕਹਿ ਦਿੰਦੇ ਨੇ, ਕੁਝ ਕੰਟਰੀ ਦੇ ਵਿੱਚ ਅਲੱਗ-ਅਲੱਗ ਹੈਗੇ ਨੇ। ਬਟ ਮੈਨੂੰ ਖੁਸ਼ੀ ਹੈ ਵੀ ਸਾਡੇ ਬੱਚੇ ਦੁਬਈ, ਕੈਨੇਡਾ, ਹਰ ਜਗ੍ਹਾ 'ਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
Sir, thank.